ਹਾਦਸਾ ਇੰਨਾ ਕੁ ਭਿਆਨਕ ਸੀ ਕਿ bike ਸਵਾਰ ਮਾਂ ਪੁੱਤ ਦੇ ਚਿਥੜੇ ਉੱਠ ਗਏ। ਪੂਰੀ ਸੜਕ ਖੂਨ ਦੇ ਨਾਲ ਲਥਪਥ ਹੋ ਗਈ ਤੇ ਲਾਸ਼ਾਂ ਵੇਖਣ ਵਾਲਿਆਂ ਦੇ ਲੂੰ ਕੰਡੇ ਖੜੇ ਹੋ ਗਏ। ਤਾਂ ਬਹੁਤ ਹੀ ਭਿਆਨਕ ਸੜਕ ਹਾਦਸਾ ਹੋਇਆ ਏ। ਆਪਣੇ ਘਰ ਜਾ ਰਹੇ bike ਸਵਾਰ ਮਾਂ ਪੁੱਤ ਤੇ ਉਹਨਾਂ ਦੇ ਨਾਲ 8 ਸਾਲ ਦਾ ਬੱਚਾ ਜਿਹੜਾ ਏ ਭਿਆਨਕ ਸੜਕ ਹਾਦਸੇ ਦਾ ਸ਼ਿਕਾਰ ਹੋਇਆ ਹੈ। bike ਦੇ ਉੱਤੇ ਟਰੱਕ ਦੀ ਟੱਕਰ ਹੁੰਦੀ ਹੈ, ਟਰੱਕ ਦੇ ਵੱਲੋਂ bike ਨੂੰ ਫੇਟ ਮਾਰੀ ਜਾਂਦੀ ਹੈ ਤੇ ਹਾਦਸਾ ਇੰਨਾ ਕੁ ਭਿਆਨਕ ਹੁੰਦਾ ਹੈ ਕਿ ਸੜਕ ਦੇ ਵਿਚਕਾਰ ਜਿਹੜਾ ਏ ਤੜਪ ਤੜਪ ਕੇ ਮਾਂ ਪੁੱਤ ਦੇ ਸਾਹ ਨਿਕਲਦੇ ਨੇ ਤੇ 8 ਸਾਲ ਦੇ ਬੱਚੇ ਦੀ ਲੱਤ ਟੁੱਟ ਜਾਂਦੀ ਹੈ। ਤਾਂ ਸੜਕ ਵਿਚਾਲੇ ਲਾਸ਼ਾਂ ਵਿਛੀਆਂ ਵੇਖ ਕੇ ਲੋਕਾਂ ਦਾ ਜਿਹੜਾ ਕਲੇਜਾ ਉਹ ਵੀ ਮੂੰਹ ਨੂੰ ਆਂਦਾ ਏ। ਵੇਖਣ ਵਾਲਿਆਂ ਦੇ ਵੀ ਰੌਂਗਟੇ ਜਿਹੜੇ ਨੇ, ਇਸ ਭਿਆਨਕ ਹਾਦਸੇ ਨੂੰ ਵੇਖਣ ਵਾਲਿਆਂ ਦੇ ਰੌਂਗਟੇ ਖੜੇ ਹੋ ਗਏ ਨੇ। ਤਾਂ ਹਾਦਸਾ ਜੰਡਿਆਲਾ ਗੁਰੂ ਦੇ ਨੇੜੇ ਵਾਪਰਿਆ ਏ, ਜਿੱਥੇ ਕਿ bike ਸਵਾਰ ਮਾਂ ਪੁੱਤ ਤੇ 8 ਸਾਲ ਦਾ ਪੋਤਰਾ ਜਿਹੜਾ ਏ ਉਹ ਨਾਲ ਘਰ ਜਾ ਰਹੇ ਹੁੰਦੇ ਨੇ। ਜੰਡਿਆਲਾ ਗੁਰੂ ਆਪਣੇ ਕੰਮ ਤੋਂ ਕਿਸੇ ਕੰਮ ਦੇ ਲਈ ਬਾਹਰ ਗਏ ਹੁੰਦੇ ਨੇ ਤੇ ਵਾਪਸ ਘਰ ਜਾ ਰਹੇ ਹੁੰਦੇ ਨੇ, ਪਰ ਰਾਹ ਦੇ ਵਿੱਚ ਉਹਨਾਂ ਦੀ ਟੱਕਰ ਜਿਹੜੀ ਹੈ ਟਰੱਕ ਦੇ ਨਾਲ ਹੁੰਦੀ ਹੈ ਤੇ ਹਾਦਸਾ ਇੰਨਾ ਕੁ ਜ਼ਬਰਦਸਤ ਹੁੰਦਾ ਹੈ ਕਿ ਮਾਂ ਪੁੱਤ ਦੇ ਮੌਕੇ ਤੇ ਸਾਹ ਨਿਕਲ ਜਾਂਦੇ ਨੇ ਤੇ ਜੋ ਬੱਚਾ ਉਹਨਾਂ ਦੇ ਨਾਲ ਹੁੰਦਾ, 8 ਸਾਲ ਦਾ ਪੋਤਾ ਜਿਹੜਾ ਨਾਲ ਹੁੰਦਾ ਹੈ, ਉਸ ਦੀ ਲੱਤ ਟੁੱਟ ਜਾਂਦੀ ਹੈ, ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਜਾਂਦਾ ਹੈ। ਤੇ ਬੱਚਾ ਜਦੋਂ ਲਾਸ਼ਾਂ ਸੜਕ ਵਿਚਾਲੇ ਵਿਛੀਆਂ ਦੇਖਦਾ ਹੈ ਤਾਂ ਉਸ ਦਾ ਜਿਹੜਾ ਆਪਣੇ ਆਪ ਨੂੰ ਨਹੀਂ ਸੰਭਾਲ ਪਾਉਂਦਾ, ਡਰ ਜਾਂਦਾ ਹੈ, ਸਹਿਮ ਜਾਂਦਾ ਹੈ। ਤੁਰੰਤ ਜਿਹੜਾ ਹੈ ਉਸ ਨੂੰ ਹਸਪਤਾਲ ਲਿਜਾਇਆ ਜਾਂਦਾ ਹੈ, ਜਿੱਥੇ ਉਸ ਦਾ ਇਲਾਜ ਚੱਲ ਰਿਹਾ। ਤਾਂ ਪਰਿਵਾਰਕ ਮੈਂਬਰਾਂ ਦਾ ਰੋ ਰੋ ਕੇ ਜਿਹੜਾ ਹੈ ਬੁਰਾ ਹਾਲ ਹੋ ਗਿਆ। ਜੰਡਿਆਲਾ ਗੁਰੂ ਦੀ ਇਹ ਘਟਨਾ ਦੱਸੀ ਜਾ ਰਹੀ ਹੈ, ਜਿੱਥੇ ਬਹੁਤ ਹੀ ਭਿਆਨਕ ਸੜਕ ਹਾਦਸਾ ਹੋਇਆ। ਪੂਰੀ ਸੜਕ ਇਸ ਹਾਦਸੇ ਦੇ ਦੌਰਾਨ ਖੂਨ ਦੇ ਨਾਲ ਲਥਪਥ ਜਿਹੜੀ ਹੈ ਨਜ਼ਰ ਆ ਰਹੀ ਹੈ।
ਹਾਂਜੀ, ਕੀ ਨਾਂ ਹੈਗਾ ਜੀ?
ਪ੍ਰਿਆ।
ਆਹ ਕਿਸ ਤਰ੍ਹਾਂ ਐਕਸੀਡੈਂਟ ਦੀ ਘਟਨਾ ਵਾਪਰੀ, ਕੀ ਗੱਲ ਹੋਈ ਆ?
ਸਰ, ਮੰਮੀ ਨੂੰ ਕੰਮ ਤੋਂ ਲੈਣ ਗਏ ਸੀ। ਆਪ ਜੋਬ ਤੋਂ ਆਏ ਬਾਅਦ ਉਹਨਾਂ ਮੈਨੂੰ ਲੈਣ ਗਏ ਸੀ ਕੰਮ ਤੋਂ।
ਅੱਛਾ ਜੀ।
ਹਾਂਜੀ।
ਇਹ ਕਿੰਨੇ ਕੁ ਵਜੇ ਦੀ ਘਟਨਾ ਵਾ?
5 ਕੁ ਵਜੇ।
5 ਕੁ ਵਜੇ ਦੀ ਘਟਨਾ ਵਾ।
ਆ ਗਏ।
ਤੁਹਾਨੂੰ ਕਿੱਦਾਂ ਪਤਾ ਲੱਗਾ?
ਸਰ, ਫੋਨ ਆਇਆ, ਸਾਡਾ ਬੇਟਾ ਨਾਲ ਛੋਟਾ ਜਿੰਨਾ ਦਾ ਪੱਟ ਟੁੱਟ ਗਿਆ, ਉਹਨਾਂ ਨੇ ਕਿਹਾ ਕਿ ਸਾਡੇ ਘਰ ਦੱਸ ਦਿਓ ਜਾ ਕੇ।
ਉਹ ਕਿੰਨੇ ਕੁ ਸਾਲਾਂ ਦਾ ਬੇਟਾ ਤੁਹਾਡਾ?
8 ਸਾਲਾਂ ਦਾ ਵਾ।
8 ਸਾਲਾਂ ਦਾ ਬੇਟਾ ਵਾ?
ਹਾਂਜੀ।
ਤੇ ਮੌਕੇ ਤੇ ਦੋਵਾਂ ਦੀ ਮੌਤ ਹੋ ਗਈ ਹੈ?
ਨਹੀਂ, ਮੰਮੀ ਦੀ ਰਾਹ 'ਚ ਜਾਂਦੇ ਜਾਂਦੇ ਮੇਰੇ ਹਸਬੰਡ ਦੇ ਮੌਕੇ ਤੇ ਆ ਕੇ ਹੁੰਦਾ।
ਮੁੰਡੇ ਦੀ ਕਿੰਨੀ ਉਮਰ ਹੈ?
8 ਸਾਲ ਦਾ, 8 ਸਾਲ।
ਨਹੀਂ, ਦੂਜਾ ਜੀ ਮੌਤ ਹੋਈ।
ਜਿਨ੍ਹਾਂ ਦੀ ਡੈਥ ਹੋਈ ਉਹ ਤੁਹਾਡੇ ਹਸਬੈਂਡ ਹੀ?
ਮੇਰੇ ਹਸਬੰਡ ਨੇ।
ਉਹਨਾਂ ਦੀ ਕਿੰਨੀ ਉਮਰ ਸੀ?
ਉਹਨਾਂ ਦੀ ਹੈਗੀ 23 ਸਾਲ।
23 ਸਾਲ ਉਮਰ ਸੀ।
ਹਾਂਜੀ।
ਕੀ ਮੰਗ ਕਰਦੇ?
ਕੀ ਮੰਗ ਕਰਦੇ ਹੁਣ ਪ੍ਰਸ਼ਾਸਨ?
ਮੈਂ ਤਾਂ ਨਿਆਂ ਚਾਹੁੰਦੀ ਹਾਂ, ਜਿਨ੍ਹਾਂ ਨੇ ਮੇਰਾ ਘਰ ਉਜਾੜਿਆ ਹੋਵੇ ਉਹ ਚੜ ਜਾਣਗੇ ਤੇ ਮੇਰਾ ਤੇ ਨਾ ਕੋਈ ਧੀ ਤੇ ਨਾ ਕੋਈ ਪੁੱਤ, ਮੇਰਾ ਤੇ ਘਰ ਵਾਲਾ ਹੀ ਮੇਰਾ ਸਹਾਰਾ ਏ।
ਹੈਪੀ ਮੇਰਾ ਨਾਂ ਜੀ।
ਕਿਹੜੀ ਜਗ੍ਹਾ ਤੋਂ ਜੇ?
ਜੰਡਿਆਲਾ ਗੁਰੂ ਜੋਤੀਸਰ ਰੋਡ, ਲਵਲੀ ਪ੍ਰਧਾਨ ਦੇ ਲਾਗੇ ਘਰ।
ਇਹ ਜਿਹੜਾ ਗਹਿਰੀ ਮੰਡੀ ਫਾਟਕ ਦੇ ਉੱਤੇ ਐਕਸੀਡੈਂਟ ਹੋਇਆ ਵਾ ਵੀਰ ਜੀ, ਇਹ ਤੁਹਾਡੇ ਕੀ ਲੱਗਦੇ ਨੇ?
ਤਾਏ ਦਾ ਮੁੰਡਾ ਹੈ ਮੇਰੇ ਜੀ, ਸਰਕਾਰੀ ਨੌਕਰੀ ਕਰਦਾ ਅੰਮ੍ਰਿਤਸਰ ਵਿੱਚ।
ਤੇ ਕੀ ਕੰਮ ਕਰਦੇ ਨੇ?
ਸਰਕਾਰੀ ਨੌਕਰੀ ਕਰਦੇ।
ਇਹ ਕਿੱਥੋਂ ਆ ਰਹੇ ਸੀ ਭਾਜੀ?
ਇਹ ਪੈਲਸ ਚ ਆਉਂਦੇ ਸੋਈ ਫਾਰਮ ਚ।
ਤੇ ਤੁਹਾਨੂੰ ਕਿਵੇਂ ਪਤਾ ਲੱਗਾ ਜੀ?
ਸਾਨੂੰ ਉੱਥੇ ਵੀ ਕਿਸੇ ਨੇ ਦੱਸਿਆ ਇੱਦਾਂ ਤੁਹਾਡੇ ਵਰਗੇ ਨਹੀਂ ਤੇ ਤੁਹਾਡੇ ਬਲਦਾਂ ਦਾ ਮੁੰਡਾ ਤੇ ਤੁਹਾਡੇ ਇੱਦਾਂ ਇੱਦਾਂ। ਹਾਂਜੀ।
ਕਿਸ ਤਰ੍ਹਾਂ ਐਕਸੀਡੈਂਟ ਹੋਇਆ, ਤੁਹਾਨੂੰ ਕੀ ਪਤਾ ਲੱਗਾ?
ਸਾਨੂੰ ਪਤਾ ਨਹੀਂ ਲੱਗਾ, ਕਹਿੰਦੇ ਟਰੱਕ ਵੱਜ ਗਏ ਜੀ, ਐਕਸੀਡੈਂਟ ਹੋਇਆ ਤੇ ਮੋਟਰਸਾਈਕਲ ਕਾਲਾ ਆ ਤੇ ਜਨਾਨੀ ਨਾਲ ਇੱਕ ਨਿਆਣਾ ਆ, ਸਾਨੂੰ ਪਤਾ ਸੀ। ਤੇ ਚਲੋ ਨਿਆਣਾ ਤੇ ਅਸੀਂ ਫਿਰ ਵੇਖਣਾ ਇਹ ਬਲਡ ਗਿਆ ਨਾ ਤੇ ਅਸੀਂ ਕਿ ਸਮਝੇ ਤਾਂ ਉਹ ਹੀ ਚੱਲ ਸਾਡੇ ਬੰਦੇ ਵੀ ਗਏ ਉੱਧਰ ਤੇ ਉਹ ਸਾਡੇ ਬੰਦੇ ਨਿਕਲੇ ਕੁੜੀ ਆ, ਤਾਏ ਦਾ ਮੁੰਡਾ ਮੇਰੇ ਦਾ ਇਹ ਸਰਕਾਰੀ ਨੂੰ।
ਉਸ ਟਰੱਕ ਡਰਾਈਵਰ ਦਾ ਤੁਹਾਨੂੰ ਭਾਜੀ ਪਤਾ ਲੱਗਾ?
ਨਹੀਂ ਭਾਈ।
ਉਸ ਗੱਡੀ ਦਾ ਪਤਾ ਨਹੀਂ ਲੱਗਾ ਤੁਹਾਨੂੰ?
ਨਹੀਂ ਭਾਈ, ਕਹਿੰਦੇ ਗੱਡੀ ਕਹਿੰਦੇ ਘੇਰੀ ਆ, ਇੱਥੇ ਮੁੰਡਾ ਬੰਦਾ ਇੱਥੇ ਹੀ ਆ।
ਤੁਸੀਂ ਕੀ ਮੰਗ ਕਰਦੇ ਜੀ?
ਹਾਂਜੀ।
ਕੀ ਮੰਗ ਕਰਦੇ ਜੀ ਤੁਸੀਂ?
ਕੀ ਮਤਲਬ ਮਿਲਣੀ ਚਾਹੀਦੀ ਹੈ ਜੀ, ਸਜ਼ਾ ਮਿਲਣੀ ਚਾਹੀਦੀ ਉਹਨੂੰ ਪੂਰੀ, ਮਤਲਬ ਉਹਦੀ ਕੀ ਗਲਤੀ, ਉਹਨੇ ਸਜ਼ਾ ਮਿਲਣੀ ਚਾਹੀਦੀ ਆ।
ਹਾਂਜੀ, ਤੇ ਉਹ ਜਿਹੜੇ ਇਹਨਾਂ ਦੇ ਨਾਲ ਕੌਣ ਕੌਣ ਸੀ?
ਉਹ ਮੇਰੀ ਤਾਈ ਸੀ ਇੱਕ ਤੇ ਮੇਰੇ ਤਾਏ ਦਾ ਮੁੰਡਾ ਆ।
ਤਾਈ ਦੀ ਕਿਸ ਹਾਲਤ ਵਿੱਚ ਨੇ?
ਤਾਈ ਮੇਰੀ ਨਾਲ ਹੀ ਆਈ, ਇੰਨਾ ਨਹੀਂ ਮੈਨੂੰ ਪਤਾ, ਮੈਂ ਤਾਂ ਜੰਡਿਆਲੇ 'ਚ ਪਤਾ ਲੱਗਾ ਤੇ ਇੱਦਾਂ ਇੱਦਾਂ ਤੁਹਾਡੇ ਬਰਾਦਰੀ ਦੇ ਬੰਦੇ ਐਕਸੀਡੈਂਟ ਹੋ ਗਿਆ ਕਾਲਾ।
ਬੱਚਾ ਜਿਹੜਾ ਕੋਈ ਛੋਟਾ ਛੋਟਾ ਦੱਸ ਰਹੇ ਨਾਲ,
ਤਾਏ ਮੇਰੇ ਦਾ ਇਹ ਭਤੀਜਾ ਸੀ ਮੇਰਾ ਮੁੰਡਾ।
ਬੱਚੇ ਦੀ ਉਮਰ ਕਿੰਨੀ ਸੀ ਜਿਹੜਾ ਨਾਲ ਆ?
ਉਮਰ ਤੇ ਹੈਗੀ 8, 7-8 ਸਾਲ ਉਮਰ ਹੋਣੀ, 5-7 ਸਾਲ।
ਤਾਈ ਦੇ ਨਾਂ ਦਾ ਪਤਾ ਤੁਹਾਨੂੰ?
ਹਾਂਜੀ, ਸੁਮਿਤਰਾ।
ਕੀ ਨਾਂ?
ਸੁਮਿਤਰਾ।
ਤੇ ਇਸ ਜਿਹਦੀ ਮ੍ਰਿਤਕ ਦੀ ਮੌਤ ਹੋਈ ਦਾ ਕੀ ਨਾਂ ਜੀ?
ਇਹਦਾ ਨਾਂ ਰਮਨ।
ਸ਼ੁਭਨਾਮ
ASC Kulwinder Singh ji.
Sir, ਪਿੰਡ ਗਹਿਰੀ ਮੰਡੀ ਵਿਖੇ ਜਿਹੜਾ ਐਕਸੀਡੈਂਟ ਹੋਇਆ, ਉਹਦੇ ਸੰਬੰਧ ਵਿੱਚ ਤੁਸੀਂ ਕੀ ਕਹਿਣਾ ਚਾਹੁੰਦੇ?
ਇਹ ਜੀ ਲੜਕਾ ਰਮਨ ਕੁਮਾਰ, ਇਹਨਾਂ ਦੀ ਮਦਰ ਸੁਮਿਤਰਾ ਤੇ ਬੇਟਾ ਲਖਨ ਜੀ, ਇਹ ਇੱਧਰੋਂ ਆਪਣੀ bike ਤੇ ਆ ਰਹੇ ਸੀਗੇ, ਪਿੰਡ ਭੰਗਵਾ ਤੋਂ ਗਹਿਰੀ ਕਸਬੇ ਨੂੰ ਜਾ ਰਹੇ ਸੀ ਤੇ ਫਾਟਕ ਦੇ ਉੱਪਰ ਸਰ ਇੱਕ ਟਰੱਕ ਆਇਆ ਜੀ ਦੂਸਰੀ ਸਾਈਡ ਤੋਂ, ਤੇ ਟਰੱਕ ਨਾਲ ਇਹਨਾਂ ਦੀ ਹਿੱਟ ਹੋਣ ਕਰਕੇ ਇਹ ਰਮਨ ਦੀ ਤੇ ਮੌਕੇ ਤੇ ਮੌਤ ਹੋ ਗਈ ਹੈ ਜੀ। ਇਹਨਾਂ ਦੀ ਮਿਸਜ ਨੂੰ ਤੇ ਸੌਰੀ, ਇਹਨਾਂ ਦੀ ਮਦਰ ਸੁਮਿਤਰਾ ਜੀ ਤੇ ਬੇਟਾ ਲਖਨ ਜੀ, ਉਹ 108 ਜਰੀਏ ਸਰ ਗੁਰੂ ਨਾਨਕ ਹਸਪੀਟਲ ਇਲਾਜ ਲਈ ਭੇਜਤੇ ਆ ਜੀ। ਅਗਲੀ ਕਾਰਵਾਈ ਅਮਲ ਵਿੱਚ ਲਿਆਂਦੀ ਜਾ ਰਹੀ ਹੈ ਜੀ।
ਇਹਨਾਂ ਦਾ ਕਹਿਣਾ ਹੈ ਜੀ ਕਿ ਸੁਮਿਤਰਾ ਦੀ ਵੀ ਮਤਲਬ ਮੌਤ ਹੋ ਗਈ, ਉਹਦੇ ਸੰਬੰਧ ਵਿੱਚ ਤੁਸੀਂ ਕੀ ਕਹਿਣਾ ਚਾਹੁੰਦੇ?
ਉਹ ਡਾਕਟਰ ਸਾਹਿਬ ਡਿਕਲੇਅਰ ਕਰੇਗਾ ਜੀ।
Thank you sir.